ਆਮ ਆਦਮੀ ਪਾਰਟੀ ਦੇ ਨਵੇਂ ਬਣੇ MP ਮਾਲਵਿੰਦਰ ਕੰਗ ਦੇ ਵੱਲੋਂ ਇੱਕ ਗੱਲ ਇਹੋ ਜਿਹੀ ਕਹਿ ਦਿੱਤੀ ਗਈ ਜਿਸ ਤੋਂ ਬਾਅਦ ਵਿਵਾਦ ਖੜਾ ਹੋ ਗਿਆ। ਉਹਨਾਂ ਦੇ ਵੱਲੋਂ ਸਾਫ਼ ਨਿਸ਼ਾਨੇ ਸਾਧੇ ਗਏ ਅਫਸਰਸ਼ਾਹੀ ਦੇ ਉੱਤੇ ਕਿ ਅਫਸਰਸ਼ਾਹੀ ਕਾਰਨ ਉਹਨਾਂ ਦੀ ਹਾਰ ਜਿਹੜੀ ਹੈ ਉਹ ਹੋਈ ਹੈ। ਮਾਲਵਿੰਦਰ ਕੰਗ ਦਾ ਇਹ ਬਿਆਨ ਉਹਨਾਂ ਦੇ ਉੱਤੇ ਹੀ ਪੁੱਠਾ ਪੈਂਦਾ ਨਜ਼ਰ ਆ ਰਿਹਾ। ਉਹਨਾਂ ਨੇ ਆਪਣੇ ਵੱਲੋਂ ਤਾਂ ਇਲਜ਼ਾਮ ਲਾਇਆ ਸੀਗਾ ਕਿ ਉਹਨਾਂ ਦੀ ਜਿਹੜੀ ਹਾਰ ਹੋਈ ਹੈ ਲੋਕ ਸਭਾ ਇਲੈਕਸ਼ਨਸ ਦੇ ਵਿੱਚ, ਉਹਦਾ ਇੱਕ ਕਾਰਨ ਅਫਸਰਸ਼ਾਹੀ ਰਹੀ ਹੈ, ਯਾਨੀ ਕਿ ਆਮ ਆਦਮੀ ਪਾਰਟੀ ਦੀ ਜਿਹੜੀ ਹਾਰ ਰਹੀ ਹੈ, ਕਿਉਂਕਿ ਮਾਲਵਿੰਦਰ ਕੰਗ ਜੇਤੂ ਰਹੇ ਨੇ, ਪਰ ਤਾਂ ਵੀ 13 ਦੇ ਵਿੱਚੋਂ 3 ਸੀਟਾਂ ਜਿੱਤ ਸਕੀ ਹੈ ਆਮ ਆਦਮੀ ਪਾਰਟੀ, ਬਾਕੀ ਸੀਟਾਂ ਹਾਰਨੀਆਂ ਪਈਆਂ ਆਮ ਆਦਮੀ ਪਾਰਟੀ ਨੂੰ। ਖੈਰ, ਉਸੇ ਵਾਸਤੇ ਆਮ ਆਦਮੀ ਪਾਰਟੀ ਦੇ ਵੱਲੋਂ, ਔਰ ਜਾਂ ਗੱਲ ਕਰੀਏ ਮਾਲਵਿੰਦਰ ਕੰਗ ਦੀ, ਤੇ ਉਹਨਾਂ ਦੇ ਵੱਲੋਂ ਸਿੱਧੇ ਨਿਸ਼ਾਨੇ ਸਾਧੇ ਗਏ ਨੇ ਅਫਸਰਸ਼ਾਹੀ ਦੇ ਉੱਤੇ ਕਿ ਉਹਨਾਂ ਦੀ ਹਾਰ ਦਾ ਕਾਰਨ ਕਹਿੰਦੇ ਵੱਡੀ ਮਾਤਰਾ ਦੇ ਵਿੱਚ ਅਫਸਰਸ਼ਾਹੀ ਪੇਸ਼ ਆਈ ਹੈ, ਔਰ ਇਹੀ ਇਲਜ਼ਾਮ ਲਗਾਉਂਦੇ ਲਗਾਉਂਦੇ ਮਾਲਵਿੰਦਰ ਕੰਗ ਆਪ ਫਸ ਗਏ ਨੇ, ਕਿਉਂਕਿ ਹੁਣ ਵਿਰੋਧੀ ਪਾਰਟੀਆਂ ਉਹਨਾਂ ਨੂੰ ਘੇਰਦੀਆਂ ਨਜ਼ਰ ਆ ਰਹੀਆਂ। ਇੱਥੋਂ ਤੱਕ ਗੱਲ ਕੀਤੀ ਗਈ ਹੈ ਕਿ ਜੇ ਅਫਸਰਸ਼ਾਹੀ ਦੀ ਮਦਦ ਲਈ ਜਾ ਰਹੀ ਸੀਗੀ ਆਮ ਆਦਮੀ ਪਾਰਟੀ ਦੇ ਵੱਲੋਂ, ਤਾਂ ਇਹਦਾ ਉਲਟਾ ਆਮ ਆਦਮੀ ਪਾਰਟੀ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ। ਸਗੋਂ ਇਲੈਕਸ਼ਨ ਕਮਿਸ਼ਨ ਦੇ ਕੋਲ ਦਰਖਾਸਤ ਕਰਨ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ ਨੇ ਕਿ ਆਮ ਆਦਮੀ ਪਾਰਟੀ ਦੇ ਖਿਲਾਫ ਹੁਣ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ, ਕਿਉਂਕਿ ਅਫਸਰਸ਼ਾਹੀ ਦਾ ਹਵਾਲਾ ਲੈ ਕੇ, ਉਹਨਾਂ ਦੀ ਮਦਦ ਲੈ ਕੇ ਚੋਣ ਮੈਦਾਨ ਦੇ ਵਿੱਚ ਨਿਤਰਿਆ ਗਿਆ ਸੀ। ਇਹ ਇਲਜ਼ਾਮ ਜਿਹੜੇ ਨੇ ਉਹ ਆਮ ਆਦਮੀ ਪਾਰਟੀ ਦੇ ਉੱਤੇ ਲਗਾਏ ਜਾ ਰਹੇ ਨੇ। ਮਾਲਵਿੰਦਰ ਕੰਗ ਦੇ ਖਿਲਾਫ ਉੱਭਰ ਕੇ ਬੋਲੇ ਨੇ ਰਵਨੀਤ ਬਿੱਟੂ। ਆਖਿਰ ਕੀ ਕੁਝ ਬੋਲੇ ਨੇ, ਆਓ ਸੁਣ ਲੈਂਦੇ ਹਾਂ।
ਇੰਪੋਰਟੈਂਟ ਸਵਾਲ ਆ, ਇਹ ਹਰ ਚੈਨਲ ਤੇ ਜਾਣਾ ਚਾਹੀਦਾ। ਇਹਦੇ ਵਿੱਚ ਇਹ ਐਡਾ ਤਮਾਸ਼ਾ ਬਣ ਗਿਆ। ਅੱਜ ਦੋ ਗੱਲਾਂ ਮੇਰੀਆਂ ਬੜੀਆਂ ਧਿਆਨ ਨਾਲ ਸੁਣਨ ਵਾਲੀਆਂ ਏ। ਇੱਕ, ਮੁੱਖ ਮੰਤਰੀ ਪੰਜਾਬ ਨੇ 10,000 ਬੰਦੇ ਪੁਲਿਸ ਦੀ ਬਦਲੀ ਕਰਤੀ। ਇਹ ਕਹਿ ਕੇ ਕਰਤੀ ਵੀ ਇਹ ਨੈਕਸਸ ਆ ਪੁਲਿਸ ਤੇ ਨਸ਼ੇ ਦੇ ਵਪਾਰੀਆਂ 'ਚ, ਅਸੀਂ ਇਹ ਬਦਲ ਰਹੇ ਹਾਂ। ਦੂਜੇ ਪਾਸੇ ਮੈਨੂੰ ਲੱਗਦਾ ਇਹ ਬਹੁਤ ਡੀਜੀਪੀ ਸਾਹਿਬ ਸਾਡੇ ਗੌਰਵ ਯਾਦਵ, ਜਿਹੜੇ ਬਹੁਤ ਚੰਗੇ ਡੀਜੀਪੀ, ਉਹਨਾਂ ਨੂੰ ਇਹ ਗੱਲ ਕਹਿਣੀ ਪਈ ਤੇ ਮੀਡੀਆ ਦੇ ਬਹੁਤ ਵੱਡੇ ਅਦਾਰੇ ਉਸ ਗੱਲ 'ਚ ਮੈਂ ਸਮਝਦਾ ਉਹ ਉਹਨਾਂ ਨਾਲ ਗੱਲਬਾਤ ਕਰ ਰਹੇ ਆ ਤੇ ਉਹਨਾਂ ਨੇ ਇਹ ਗੱਲ ਕਹੀ ਵੀ ਇਹ ਬਦਲੀਆਂ ਬਿਲਕੁਲ ਐਡਮਿਨਿਸਟ੍ਰੇਟਿਵ ਲੈਵਲ ਤੇ ਹੋਈਆਂ ਏ, ਇਹਦੇ ਪਿੱਛੇ ਕਿਉਂ ਕੀ ਅੱਜ ਇੱਕ ਹਰ ਇੱਕ ਪੁਲਿਸ ਵਾਲੇ ਨੂੰ ਤੁਸੀਂ ਟੇਂਟਡ ਕਰਤਾ। ਮੁੱਖ ਮੰਤਰੀ ਸਾਹਿਬ, ਤੁਸੀਂ ਹਰ ਨੂੰ ਕਹਿਤਾ, ਅੱਜ ਵਰਦੀ ਵਾਲਾ ਕਿਸੇ ਕੰਮ ਕਰਨ ਕਿਵੇਂ ਜਾਊਗਾ? ਇਹ punjab police ਸਾਡੀ ਟੈਰਰਿਜ਼ਮ ਨੂੰ ਖਤਮ ਕਰਨ ਵਾਲੀ ਸਭ ਤੋਂ ਬਹਾਦਰ ਪੁਲਿਸ ਆ, ਬਾਰਡਰ ਤੇ ਰਾਖੀ ਕਰਦੀ ਆ ਤੇ ਤੁਸੀਂ ਹਰੇਕ ਨੂੰ ਟੇਂਟਡ ਕਰਤਾ। ਅੱਜ ਉਹ ਪੁਲਿਸ ਵਾਲਾ ਇੱਕ ਕਾਂਸਟੇਬਲ, ਇੱਕ ਹੌਲਦਾਰ, ਇੱਕ ਏਐਸਆਈ, ਇੱਕ ਸਿਪਾਹੀ, ਉਹ ਅੱਜ ਆਪਣੇ ਘਰ ਦੇ ਵਿੱਚ ਜਿਹੜੀ ਇਹ ਸ਼ਕਲ ਦਿਖਾਉਣ ਜੋਗਾ ਨਹੀਂ ਤੁਸੀਂ ਛੱਡਿਆ, ਜਦੋਂ ਤੁਸੀਂ ਕਹਿਤਾ ਉਹਨੂੰ ਇਹ ਨੈਕਸਸ ਆ, ਇਹ ਨਸ਼ੇ ਵਾਲਿਆਂ ਨਾਲ ਵੱਜਿਆ। ਉਹਨਾਂ ਨੂੰ ਬੱਚੇ ਪੁੱਛ ਰਹੇ ਆ ਵੀ ਕੀ ਪਾਪਾ ਤੁਸੀਂ ਨਸ਼ੇ ਵਾਲਿਆਂ ਨਾਲ ਰਲੇ ਹੋਏ ਹੋ? ਤੁਸੀਂ ਤਾਂ ਰਾਖੇ ਹੋ, ਤੁਸੀਂ ਤਾਂ ਵਰਦੀ 'ਚ, ਤੁਸੀਂ ਤਾਂ ਸਾਰਿਆਂ ਦੀ ਰੱਖਿਆ ਕਰਨੀ ਆ ਤੇ ਤੁਹਾਡਾ ਮੁੱਖ ਮੰਤਰੀ ਜਿਹੜਾ ਹੋਮ ਮਿਨਿਸਟਰ ਉਹ ਤੁਹਾਨੂੰ ਕਹਿ ਰਿਹਾ ਵੀ ਤੁਸੀਂ ਨਸ਼ੇ ਨਾਲ ਰਲੇ ਹੋ। ਇਸ ਕਰਕੇ ਅੱਜ ਹਰੇਕ ਪੁਲਿਸ ਵਾਲੇ ਨੂੰ ਬਾਹਰ ਆਪਣਾ ਮੂੰਹ ਦਿਖਾਉਣਾ, ਬਾਹਰ ਆਪਣੀ ਨੌਕਰੀ ਕਰਨੀ ਜਿਹੜੀ ਔਖੀ ਹੋ ਰਹੀ ਆ। ਹਰ ਬੰਦਾ ਉਹਨੂੰ ਸ਼ੱਕ ਦੀ ਨਿਗਾਹ ਨਾਲ ਦੇਖ ਰਿਹਾ ਤੇ ਡੀਜੀਪੀ ਅੱਜ ਉਹਨਾਂ ਨੂੰ ਆਪਣੇ ਨੂੰ ਫੋਰਸ ਨੂੰ ਡਿਫੈਂਡ ਕਰਨਾ ਔਖਾ ਪਿਆ। ਦੂਜੇ ਪਾਸੇ ਉਦੋਂ ਬਾਅਦ ਅੱਜ ਇੱਕ ਬਿਆਨ ਆਉਂਦਾ ਏ, ਜਿਹੜੇ ਇਹਨਾਂ ਦੇ ਮੈਂਬਰ ਪਾਰਲੀਮੈਂਟ ਨੇ ਸ਼੍ਰੀ ਅਨੰਦਪੁਰ ਸਾਹਿਬ ਤੋਂ, ਕੰਗ ਸਾਹਿਬ ਇਹ ਕਹਿ ਰਹੇ ਆ ਵੀ ਅਸੀਂ ਇਹ ਅਫਸਰ ਜਿਹੜੇ ਸ਼ਾਹੀ ਆ ਸੀ, ਜਿਹੜੀਆਂ ਹਾਰੇ ਆ ਸੀਟਾਂ, ਉੱਥੇ ਸਾਡੀ ਅਫਸਰਾਂ ਨੇ ਮਦਦ ਨਹੀਂ ਕੀਤੀ। ਇਹਦਾ ਮਤਲਬ ਜਿੱਥੇ ਜਿੱਥੇ ਤੁਸੀਂ ਜਿੱਤੇ ਹੋ ਜਾਂ ਜਿੱਥੇ ਜਿੱਥੇ ਤੁਸੀਂ ਹਾਰੇ ਹੋ, ਤੁਸੀਂ ਚਾਹੁੰਦੇ ਸੀ ਵੀ ਸਾਨੂੰ ਅਫਸਰਾਂ ਦੀ ਮਦਦ ਮਿਲੇ, ਤੁਸੀਂ ਅਫਸਰਸ਼ਾਹੀ ਨੂੰ ਵਰਤਣਾ ਚਾਹੁੰਦੇ ਸੀ। ਉਹ ਤਾਂ ਸਾਫ਼ ਉਹਨੇ ਕਹਿਤਾ ਵੀ ਅੱਜ ਅਫਸਰ ਨੇ ਉਹ ਇਹਦੇ ਵਿੱਚ ਅਕਾਲੀ ਦਲ ਦੀ ਮਦਦ ਕਰਦੇ ਆ, ਕਾਂਗਰਸ ਦੀ ਮਦਦ ਕਰਦੇ ਆ, ਸਾਡੇ ਹੱਥ ਤਾਂ ਕੁਛ ਹੈ ਹੀ ਨਹੀਂ। ਇਹਦਾ ਮਤਲਬ ਤੁਸੀਂ ਪੋਲੀਟੀਕਲੀ ਅਫਸਰਾਂ ਨੂੰ ਵਰਤਣਾ ਚਾਹੁੰਦੇ ਹੋ। ਅੱਜ ਤੁਸੀਂ ਜਨਾਜ਼ਾ ਕੱਢ ਲਿਆ, ਆਪਣੀ ਅਕਲ ਦਾ ਜਨਾਜ਼ਾ ਕੱਢ ਲਿਆ। 2 ਦਿਨ ਪਹਿਲਾਂ ਤੁਸੀਂ ਕੱਢਿਆ ਵੀ ਹੁਣ 2.5 ਸਾਲ ਸਾਨੂੰ ਹੋ ਗਏ, ਹੁਣ ਸਾਡੇ ਕੋਲ ਨਸ਼ੇ ਦੇ ਸੁਝਾਅ ਦਿਓ, ਅਸੀਂ ਨਸ਼ਾ ਖਤਮ ਕਿਵੇਂ ਕਰੀਏ। 2.5 ਸਾਲ ਬਾਅਦ ਉਹਨਾਂ ਨੂੰ ਇੰਨਾ ਹੀ ਪਤਾ ਲੱਗਿਆ ਵੀ ਹਜੇ ਅਸੀਂ ਸੁਝਾਅ ਲੈਣੇ ਆ, ਤੇ 2.5 ਸਾਲ ਤੱਕ ਉਹਨਾਂ ਨੂੰ ਕੀ ਪਤਾ ਲੱਗੂਗਾ ਹੋਰ? ਮੈਨੂੰ ਇਹ ਸਮਝਾਓ। ਐਡੀ ਬਚਕਾਨਾ ਹਰਕਤਾਂ, ਐਸੇ ਬਿਆਨ ਨੇ ਵੀ ਅਸੀਂ ਜੇ ਹਾਰੇ ਆ ਤਾਂ ਜੀ ਸਾਡੀ ਸਰਕਾਰ ਦੇ ਜਿਹੜੇ ਅਫਸਰਾਂ ਨੇ ਮਦਦ ਨਹੀਂ ਕੀਤੀ। ਇਹਦਾ ਮਤਲਬ ਤੁਹਾਡੇ ਹੁੰਦੇ ਜਿਹੜੇ ਅਫਸਰ ਨੇ ਉਹ ਦੂਜਿਆਂ ਦੀ ਮਦਦ ਕਰ ਰਹੇ ਆ। ਕੋਈ ਅਫਸਰ ਦਾ ਕੰਮ ਨਹੀਂਗਾ ਪੋਲੀਟੀਕਲ ਮਦਦ ਕਰਨਾ ਕਿਸੇ ਦਾ। ਉਹਨਾਂ ਦਾ ਸਿਰਫ ਕੰਮ ਇਹ ਆ ਵੀ ਲੋਕਾਂ ਦੇ ਲਈ ਉਹ ਜਿਹੜੇ ਵੀ ਕੰਮ ਨੇ ਉਹ ਕਰ ਸਕਦੇ ਹੋਣ। ਤੇ ਮੈਂ ਇਹ ਵੀ ਕਹਿਣਾ ਚਾਹੁੰਦਾ, ਜਿਹੜੇ ਅਫਸਰ ਨੇ ਉਹ ਬਿਲਕੁਲ ਜਿਹੜੇ ਕਠਪੁਤਲੀ ਬਣੇ ਆ ਆਮ ਆਦਮੀ ਦੀ, ਉਹਨਾਂ ਨੂੰ ਵੀ ਚੇਤਾਵਨੀ ਆ ਵੀ ਤੁਸੀਂ ਇਹਨਾਂ ਦੀ ਮਦਦ ਕਰਨੀ ਬੰਦ ਕਰੋ ਜੇ ਇਹ ਤੁਹਾਤੋਂ ਮਦਦ ਲੈਂਦੇ ਵੀ।
Subscribe to One India channel and never miss an update.